ਪਿੰਡ ਪੁੰਚੇ ਹੋਇਆ ਜੀ ਅੱਜ ਪਿੰਡ ਪੱਕਾ ਡੋਲਾ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਇੱਥੇ ਇੱਕ ਪਰਿਵਾਰ ਨੇ ਸਾਨੂੰ ਆਪਣੇ ਘਰੇ ਬੁਲਾਇਆ ਸੀ ਗੱਲਬਾਤ ਕਰਦੇ ਆ ਇਹਨਾਂ ਨਾਲ ਕੀ ਮੀਡੀਆ ਨੂੰ ਘਰੇ ਬੁਲਾਉਣ ਦਾ ਕੀ ਕਾਰਨ ਪੈ ਗਿਆ ਕੀ ਲੋੜ ਪੈਗੀ ਅੱਜ ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਮੇਰਾ ਨਾਮ ਦਰਸ਼ਨ ਸਿੰਘ ਅੱਛਾ ਦਰਸ਼ਨ ਸਿੰਘ ਜੀ ਤੁਸੀਂ ਅੱਜ ਸਾਨੂੰ ਸੱਦਿਆ ਉਹਦਾ ਕਾਰਨ ਕੀ ਆ ਮੁੱਖ ਕੀ ਕਰਨਾ ਮੁੱਖ ਇਹ ਵੀ ਤੁਸੀਂ ਆਣ ਕੇ ਸਾਰੀ ਕਾਰਵਾਈ ਕੀਤੀ ਸੀ ਅੱਛਾ ਜੀ ਤੇ ਤੁਹਾਹਾਂ ਇਹ ਉਹਨਾਂ ਜੋ ਵੀ ਕੁਛ ਲਖਾਇਆ ਸਭ ਝੂਠਾ ਸੀ ਉਹਨਾਂ ਦਾ ਕਿੰਨਾ ਨੇ ਜੀ ਇਹ ਦੂਜੇ ਬਹੁਤ ਸਿੰਘ ਨੇ ਅੱਛਾ ਜਿਹੜੀ ਖਬਰ ਉਹਨਾਂ ਨੇ ਲਵਾਈ ਗਈ ਸੀ ਉਹਨਾਂ ਲਵਾਈ ਉਹ ਝੂਠੀ ਸਾਰੀ ਲਵਾਈ ਜੀ ਇਹਨਾਂ ਕਿਹਾ ਵੀ ਸਾਡੀ ਕੁੜੀ ਦਾ ਵਿਆਹ ਆ ਹਾਂਜੀ ਉਹਨਾਂ ਕਿਹਾ ਸੀ ਕੁੜੀ ਦਾ ਵਿਆਹ ਆ ਕੁੜੀ ਦਾ ਵਿਆਹ ਸੋਨਾ ਲੈ ਗਏ ਨੇ ਮਤਲਬ ਜੋ ਕੁਝ ਹੈਗਾ ਸਭ ਕੁਝ ਲੈ ਗਏ ਨੇ ਹਾਂਜੀ ਉਹਨਾਂ ਦੇ ਕੁੜੀ ਦਾ ਵਿਆਹ ਕੋਈ ਨਹੀਂ ਹੈਗਾ ਉਹਨਾਂ ਦੇ ਮੁੰਡੇ ਦਾ ਵਿਆਹ ਆ ਅੱਛਾ ਤੇ ਮਤਲਬ ਤੁਸੀਂ ਉਹਨਾਂ ਦੇ ਘਰੋਂ ਕੁਝ ਨਹੀਂ ਸਮਾਂ ਕਰਾ ਕੋਈ ਚੀਜ਼ ਨਹੀਂ ਆਂਦੀ ਅੱਛਾ ਤੇ ਪਾਜੀ ਪਰ ਪਾਜੀ ਉਹਨਾਂ ਦੇ ਘਰ ਦਾ ਜਿਹੜਾ ਨੁਕਸਾਨ ਹੋਇਆ ਈ ਤੇ ਕੋਈ ਬਨੇਰਾ ਨਹੀਂ ਬਚਿਆ ਕੋਈ ਉਹਨਾਂ ਦੇ ਘਰ ਲਮਾਰੀ ਨਹੀਂ ਬਜੀ ਸਾਰਾ ਕੁਝ ਜੀ ਨੂੰ ਅੱਗ ਲਾਈਆਂ ਸੀ ਮੈਂ ਝੂਠ ਮਾਰਿਆ ਜਨਾਬ ਸਭ ਕੁਝ ਕੀਤਾ ਇਹ ਦੇਖੋ ਵੇਖੋ ਮੈਂ ਕਿਹਾ ਸਾਡੀ ਕੁੜੀ ਦਾ ਵਿਆਹ ਇੱਥੋਂ ਤੇ ਹੀ ਵੇਖ ਲਓ ਕੁੜੀ ਦਾ ਵਿਆਹ ਹੈਗਾ ਮੁੰਡੇ ਦਾ ਵਿਆਹ ਇਹ ਵੀ ਝੂਠ ਨਹੀਂ ਕਹਿੰਦੇ ਉਹਨਾਂ ਦਾ ਮਤਲਬ ਕੋਈ ਸੋਨਾ ਸਾਲਾ ਨਹੀਂ ਚੁੱਕਿਆ ਕੋਈ ਨਹੀਂ ਲੁੱਟਿਆ ਉਹਨਾਂ ਨੇ ਨਜਾਇਜ਼ ਕੀਤੀ ਸਾਡੇ ਨਾਲ ਤੁਹਾਨੂੰ ਸੱਦ ਕੇ ਉਹਨਾਂ ਬੁਲਾ ਕੇ ਆ ਕਰੋ ਆਹ ਉਸ ਤੋਂ ਹਕੀਕਤਾ ਹੋ ਕੋਸ਼ ਅੱਛਾ ਕੋਈ ਚੀਜ਼ ਨਹੀਂ ਚੁੱਕੀ ਉਹਨਾਂ ਦੀ ਹੁਣ ਇਹ ਤੂੰ ਲਾ ਲੋ ਤੇ ਸਾਹਿਬ ਫਿਰ ਭਾਜੀ ਫਿਰ ਉਹ ਬਨੇਰੇ ਜਿਹੜੇ ਭੱਜੇ ਸੀਗੇ ਕਿਉਂਕਿ ਕੋਈ ਭਾਜੀ ਕੋਈ ਥੋੜੀ ਜੀ ਹਿਸਾਬ ਨਾਲ ਗੱਲ ਕਰੋ ਬਨੇਰਾ ਉਹਨਾਂ ਦਾ ਕੋਈ ਨਹੀਂ ਬਜਿਆ ਐਲਡੀਆਂ ਤੋੜੀਆਂ ਉਹ ਭਾਈ ਸਾਹਿਬ ਉਹਨਾਂ ਦੀ ਮੰਗ ਪਹਿਲਾਂ ਹੀ ਆਈ ਸੀ ਉੱਥੇ ਉਹਨਾਂ ਨੇ ਪਹਿਲਾਂ ਹੀ ਤੋੜ ਤੜਾਈ ਕੀਤੀ ਉਹਨਾਂ ਨੇ ਆਪ ਆਪ ਕੀਤੇ ਉਹਨਾਂ ਨੇ ਇੱਥੇ ਆਜੋ ਇੱਥੇ ਲਾ ਦੇ ਸਾਹ ਕੁਝ ਮੰਗ ਵਿੱਚ ਜਿਹਨੂੰ ਮੰਗਾਈ ਏ ਮੰਗ ਵਿੱਚ ਉਹਨਾਂ ਮੈਨੂੰ ਕੁਝ ਨਹੀਂ ਕਿਹਾ ਮੰਗਾਈ 12 13 ਬੰਦੇ ਹਨ ਅੱਛਾ ਜੀ ਮੰਗ ਵਾਲੇ ਜਿਹੜੇ ਆਏ ਨੇ ਸੋਹਰਾ ਮੇਰਾ ਕਣਕ ਲਾਉਂਦੇ ਆ ਏ ਅੱਛਾ ਕੋਠੇ ਤੂੰ ਹਾੜਾਂ ਦੀ ਜੜਾਈ ਸੀ ਤੇ ਜਿਹੜੀ ਗੱਲ ਉਹ ਤੂੰ ਇਹਨਾਂ ਨੂੰ ਆਖਿਆ ਵੀ ਮੰਗ 12-13 ਹਨ ਜਿਆਦੇ ਬੰਦੇ ਨਹੀਂ 12-13 12-13 ਵੱਧ ਨਹੀਂ ਹੈਗੇ ਵੱਧ ਨਹੀਂ ਹੈਗੇ ਅੱਛਾ ਇੰਨੇ ਹੀ ਹਨ ਤੇ ਇਹ ਮਗਰ ਚੜੇ ਉਹ ਲੋਕ ਦਾ ਲੋਕ ਦਾ ਕਿਸ ਨੇ ਡਰਾਮਾ ਰੱਖਿਆ ਡਰਾਮ ਦੇਲੇ ਹੋ ਗਿਆ ਉਹ ਘਾਂਟ ਟੱਪ ਗਏ ਇਹ ਬੜਾ ਊਖਾ ਬਜਾਇਆ ਜਾਗਾ ਤਾਰੇ ਬਾਪੂ ਤਾਰਾ ਹੈ ਉਹਦੇ ਡੇਰੇ ਜਾ ਇਹ ਭਾਈ ਸਾਹਿਬ ਨਹੀਂ ਨਹੀਂ ਉਹ ਤੂੰ ਜਾ ਤੂੰ ਅੰਦਰ ਯਾਰ ਮੇਰੇ ਘਰ ਵੀ ਆ ਹੀ ਜਾਓ ਓਕੇ ਸਾਡਾ ਬਾਪੂ ਹੀ ਸੋਰਾ ਮੈਂ ਤੁਹਾਡਾ ਸੋਰਾ ਸਾਹਿਬ ਹਾਂਜੀ ਸੋਰਾ ਸਾਹਿਬ ਠੀਕ ਉਹ ਅੰਦਰ ਨੇ ਇਹ ਵੇਲੇ ਐਲ ਟਾਈਮ ਅੰਦਰ ਨੇ ਅੱਛਾ ਤੇ ਚਲੋ ਮੈਨੂੰ ਇੱਕ ਗੱਲ ਦੱਸੋ ਨਾ ਚਲੋ ਠੀਕ ਆ ਅੱਜ ਉਹ ਖਬਰ ਚਲਾਈ ਨੂੰ ਹਾਂਜੀ ਤਕਰੀਬਨ ਤਕਰੀਬਨ 2 ਮਹੀਨੇ ਹੋ ਗਏ ਆ ਤੇ ਤੁਸੀਂ ਅੱਜ ਦਾ ਸਪਸ਼ਟੀਕਰਨ ਕਰਨ ਲਈ ਅੱਜ ਫਿਰ ਅੱਜ ਤੋਂ ਪਹਿਲਾਂ ਤੁਹਾਨੂੰ ਸਰਪੰਚਾਂ ਮੈਂਬਰਾਂ ਨਹੀਂ ਗਿਆ ਵੀ ਤੁਹਾਡਾ ਫੈਸਲਾ ਕਰਾਵਾਂਗੇ ਅੱਛਾ ਅਸੀਂ ਫੈਸਲੇ ਤੇ ਰਹੇ ਆ ਜ਼ਕੀਰ ਦੇ ਵਾੜਾ ਫੈਸਲਾ ਆਉਣਾ ਸਾਨੂੰ ਵੀ ਪਤਾ ਨਹੀਂ ਉੱਧਰ ਜਾ ਕੇ ਨਾ ਪਤਾ ਕਟਾ ਦੇਣਾ ਸਾਡੇ ਤੇ ਇਹ ਜਿੱਤੇ ਕਿਰੇ ਆ अच्छा ਤੁਸੀਂ ਯਕੀਨ ਕਰ ਰਹੇ ਹੋ ਯਕੀਨ ਕਰ ਰਹੇ ਸਰਪੰਚਾਂ ਨੂੰ ਭਰਾ ਹੈ ਨਾ ਇੱਥੇ ਬੈਠ ਕੇ ਗਏ ਨਾ ਗੱਲਬਾਤ ਕੀਤੀ ਸਾਡੇ ਨਾਲ ਕੀ ਗੱਲਬਾਤ ਹੋਈ ਉਹਨਾਂ ਨੇ ਗੱਲ ਕੇ ਕੋਈ ਪਰਚਾ ਪੁਰਚਾ ਨਹੀਂ ਹੋਏਗਾ ਅਸੀਂ ਫੈਸਲਾ ਕਰਾਵਾਂਗੇ ਫਿਰ ਅਸੀਂ 4.5 ਲੱਖ ਰੁਪਏ ਦੇਣੇ ਹੈ ਇਹਨਾਂ ਨੂੰ ਅੱਛਾ ਇਹਨਾਂ ਫੇਰ ਵੀ ਨਹੀਂ ਮੰਨੇ 4.5 ਚ ਨਹੀਂ ਮੰਨੇ ਅੱਛਾ ਜਨਾਨੀ ਚਰ ਨੂੰ ਇਹ ਤਾਂ ਹੈ ਪੰਜਾਹ ਦੇ ਵਿੱਚ ਤੁਰੇ ਫਿਰ ਉਹਨਾਂ ਦਾ ਪਰਚਾ ਘਟਾ ਪਰਨ ਜਨਾਨੀ ਚਲਾਗ ਹੀ ਲਾਠ ਗਈ ਅੱਗੇ ਲਾ ਕੇ ਨਹੀਂ ਹੈ ਨਾ ਫੈਸਲੇ ਤੇ ਆਈ ਅੱਛਾ ਜੀ ਹਾਂ ਜਨਾਨੀ ਨਹੀਂ ਆਈ ਚਲਾਗ ਹੀ ਮਤਲਬ ਤੁਸੀਂ 4.5 ਲੱਖ ਰੁਪਏ ਦੇਦਿਓ 4 ਲੱਖ ਰੁਪਏ ਦੇਣੇ ਹਨ ਅੱਛਾ ਭਰਦੇ ਹਾਂ ਭਰਦੇ ਹੋ ਹਾਂ ਭਰਦੇ ਹਾਂ ਤੇ ਚਲੋ ਬਾਕੀ ਹੁਣ ਇੱਕ ਗੱਲ ਕਰ ਲਈ ਕਿ ਉਹ ਜਿਹੜਾ 326 ਲੱਗੀ ਹੋਈ ਆ ਬੜੀਆਂ ਧਰਾਵਾਂ ਵਿੱਚੋਂ ਇਹ ਸੰਗੀਨ ਤੇ ਉਹ ਉਹਨਾਂ ਦਾ ਤਾਂ ਕਹਿਣਾ ਕਿ ਭਾਜੀ ਮਤਲਬ ਅਸੀਂ ਆਪਣਾ ਲੋਕੇ ਜਾਨ ਬਚਾਈ ਅਸੀਂ ਘਰ ਰਹੀ ਨਹੀਂ ਸੀਗੇ ਸਰ ਝੂਠ ਮਾਰਦੇ ਅੱਛਾ ਜਿੱਦ ਲੜਾਈ ਹੋਣ ਦੀ ਉਹ ਕਿਹੜਾ 3 ਵਜੇ ਤੋਂ ਬਾਅਦ ਚ ਕੌਣ ਹੁੰਦਾ ਹੈ ਜੜਾ ਦੇ 11 12 ਵਜੇ ਤੱਕ ਤੁਸੀਂ ਗਾ ਵੀ ਤੇਰੇ ਤੇ ਆਣ ਦਸਰ ਲੈ ਨਹੀਂ ਜੇ ਕਿੰਦਾ ਪਿੰਡ ਚ ਪੁੱਛ ਲੋ ਜਿਹੜਾ ਮਰਜੀ ਬੰਦਾ ਤੁਹਾਨੂੰ ਦੱਸੇਗਾ ਅੱਛਾ ਠੀਕ ਹੈ ਜੀ 12 ਵਜੇ ਤੱਕ 11 ਵਜੇ ਤੱਕ ਰਾਤ ਦਸਰ ਆਲਾ ਤੁਰੀ ਫਿਰੇ ਤੁਹਾਡੇ ਮਗਰ ਤੁਹਾਡੇ ਦੇ ਕਿੰਨੇ ਕਿੰਨੇ ਜਣੇ ਦੇ ਪਰਚੇ ਹੋਇਆ ਤੁਹਾਡੇ ਦੇ 72 ਜਣੇ ਹੋਇਆ ਰੈਸਟ ਕਿੰਨੇ ਹੋਏ ਆ ਰੈਸਟ 3 ਹੋਏ ਅੱਛਾ ਤੇ ਕੋਤਨੇ ਬੇਕਸੂਰ ਹੋਇਆ ਅੱਛਾ ਉਹ ਮਸ਼ੀਨਾਂ ਦੇ ਜਾਂਦੇ ਆ ਉਹ ਕੰਮ ਆਪਣਾ ਕਰਦੇ ਆ ਉਹਨਾਂ ਨੂੰ ਕੋਈ ਨਹੀਂ ਇਹ ਗੱਲ ਉਦੋਂ ਉਹ ਹੈਗੇ ਸੀ ਵਿੱਚ ਨਹੀਂ ਉਦੋਂ ਨਹੀਂ ਆਏ ਉਹ ਕਿੱਦਾਂ ਮੰਨ ਲਈ ਉਹ ਮੈਂ ਕਹਾਈ ਨਹੀਂ ਨਹੀਂ ਜਿੰਨੇ ਜਿੰਨੇ ਤਾਂ ਕੰਮ ਕਰਦੇ ਹੋ ਤੁਹਾਨੂੰ ਬੰਦਿਆਂ ਨਾਲ ਗੱਲ ਕਰਵਾ ਦਈਏ ਜਿਹੜੇ ਜਟਾ ਨਾਲ ਕੰਮ ਕਰਦੇ ਪੋ ਉਹਨਾਂ ਨਾਲ ਗੱਲ ਕਰਵਾ ਸਕਦੇ ਆ ਅੱਛਾ ਜਿਹਨਾਂ ਕੋਲੇ ਦੱਸ ਸਕਦੇ ਮਸ਼ੀਨ ਚਲਾਉਣ ਦੇ ਹਨ ਕਿਹੜੀ ਮਸ਼ੀਨ ਚਲਾਉਂਦੇ ਆ ਕਪੈਣ ਕੰਬਾਈਨ ਕਪੈੜ ਚਲਾਉਂਦੇ ਤੇ ਪੜੀ ਬੇ ਕੋਈ ਇਹ ਤਾਂ ਤੁਸੀਂ ਗੱਲ ਕਹਿਤੀ ਨਾ ਇਹ ਸਿੰਪਲ ਜੀ ਗੱਲ ਜੇ ਤੇ ਮੋਬਾਈਲ ਲੋਕੇਸ਼ਨ ਨਿਕਲ ਆਉਂਦੀ ਜੇ ਮੁੜ ਕੇ ਨਾ ਬਾਜਿਓ ਨਾ ਕੋਈ ਗੱਲ ਨਹੀਂ ਜੇ ਤਾਂ ਹੋਏ ਫਿਰ ਉਥੋਂ ਲੋਕੇਸ਼ਨ ਨਿਕਲੂ ਜੇ ਇੱਥੋਂ ਨਿਕਲਾਈ ਇਹ ਪਰਚਾ ਹੋਰ ਹੋ ਜਾਣਾ ਜੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਕੋਈ ਨਹੀਂ ਹੈ ਨਹੀਂ ਬੰਦੇ ਸਾਡੇ ਨਾਲ ਹੈ ਨਹੀਂ ਰਹੀ ਕਿ ਠੀਕ ਅੱਛਾ ਪੰਜੀ ਅ ਹੋਰ ਇਹ ਤੁਹਾਡਾ ਕੀ ਲੱਗਦਾ ਇਹ ਦਿਓਰ ਹੈ ਦਿਓਰ ਹਾਂਜੀ ਇਹਨਾਂ ਦੇ ਘਰ ਤੇ ਹਮਲਾ ਹੋਇਆ ਸੀ ਹਾਂਜੀ ਉਹ ਨਾਲ ਵਾਲਾ ਘਰ ਇਹਨਾਂ ਦਾ ਹੈ ਹਾਂਜੀ ਇਹਨਾਂ ਦਾ ਅੱਛਾ ਉੱਥੇ ਤੁਹਾਡਾ ਕੀ ਕੀ ਗਿਆ ਉੱਥੇ ਸਾਡਾ ਵੀ ਮੰਨ ਲਓ ਪੰਨ ਤੋੜ ਕੀਤੇ ਨਾਲ ਚੁੱਕ ਚੁੱਕ ਕੇ ਜੋ ਵੀ ਘਰ ਦਾ ਫਿਰਸਲਾ ਹੁੰਦਾ ਚੁੱਕ ਚੁੱਕ ਕੇ ਮਗਰੀਆਂ ਪਾਪਾ ਸਬੂਧ ਵੀ ਹੈਗਾ ਖੜਿਆ ਆਉਣਾ ਸਬੂਤ ਕੀ ਧਾਰੇ ਕੋਲੇ ਸਾਰਾ ਕੁਝ ਦਾਣੇ ਖੜੇ ਨੇ ਮਕਾਈ ਹਾਂ 6-7 ਤੋੜੇ ਹੀ ਉਹ ਵੀ ਖੜੀ ਹੈ ਉੱਥੇ ਹੀ ਬੈਠੀ ਹਾਂ ਮੈਂ ਅੰਦਰ ਹੀ ਕਿ ਮੰਨ ਲੇ ਲੁੱਕ ਕੇ ਉਹ ਬਰਾਂਡੇ ਵਿੱਚ ਅੱਛਾ ਤੁਸੀਂ ਉੱਥੇ ਸੀਗੇ ਹਾਂ ਉੱਥੇ ਹੀ ਲੋਕ ਕੇ ਲੋਕ ਕੇ ਵਜੇ ਮੌਕੇ ਜੀ ਹਾਂ ਮੌਕੇ ਜੀ ਉੱਥੇ ਹਾਂ ਲੋਕ ਕੇ ਵਜੀ ਇਹਨਾਂ ਦੀ ਮੰਗ ਹੀ ਕੜੁਕਾ ਹੀ ਕੜੁਕੇ ਨੂੰ ਪੰਨਦੇ ਹਨ ਬੜਾ ਜਿਆਦਾ ਹੱਥ ਵੀ ਜੋੜੇ ਨੇ ਨਾਗੇ ਬੀਬੀ ਅੱਗੇ ਵੀ ਆ ਜਿਹੜੇ ਬੀਬੀ ਪਤਾ ਨਹੀਂ ਕੀ ਨਸ਼ਾ ਕੀਤਾ ਹੀ ਪੱਗ ਬਨ ਕੇ ਉਹ ਤੇ ਮੁੰਡੇ ਨਾਲ ਲਈ ਫਿਰਦੀ ਮੰਗੇ ਨਾਲ ਹੀ ਲਈ ਫਿਰਦੀ ਨੇ ਕਿਹੜੀ ਬੀਬੀ ਉਹ ਈੜ ਬੀਬੀ ਘਰ ਵਾਲੀ ਜਿੰਦੀ ਹਾਂ ਕੋਨੇ ਪੱਗ ਹਾਂਜੀ ਪੱਗ ਬੰਨੀ ਸੀ ਹਾਂਜੀ ਪੱਗ ਬੱਦੀ ਸੀ ਜਿੰਦੀ ਨੇ ਅੱਛਾ ਉੱਥੇ ਹਾਂ ਅੱਛਾ ਤੇ ਇਹਨਾਂ ਦੇ ਘਰੋਂ ਕੀ ਕੀ ਗਿਆ ਹੈ ਇਹਨਾਂ ਦੇ ਘਰੋਂ ਜਿੰਨਾ ਵੀ ਕੋਈ ਇੱਕ ਕਮਰੇ 'ਚ ਅੱਗ ਲਾਤੀ ਉਹਨਾਂ ਨੇ ਅੱਛਾ ਅੱਗ ਲਾਈ ਤੋ ਚਲੋ ਅਸੀਂ ਬੁਝਾ ਬੁਝੂ ਦਿੱਤੀ ਹੈਗਾ ਚਲੋ ਕੋਈ ਗੱਲ ਨਹੀਂ ਅੱਛਾ ਤੇ ਬਾਕੀ ਉਹਨਾਂ ਨੇ ਜੋ ਵੀ ਕੋਸ਼ਿਸ਼ ਸਾਰਾ ਕੋਈ ਸਾਰਾ ਕੁਝ ਖੜਿਆ ਤੇ ਭੱਜ ਨਾ ਠ ਗਿਆ ਤੁਹਾਡੇ ਕੋਲ ਸਬੂਤ ਹੈ ਕੋਈ ਹਾਂਜੀ ਸਬੂਤ ਹੈਗਾ ਬਸ ਕੱਲੀ ਨਹੀਂ ਹਾਂ ਕਰ ਕੋਈ ਸਬੂਤ ਕੀ ਤੁਹਾਡੇ ਕੋਲੇ ਸਬੂਤ ਕੀ ਹੈ ਜਿਹੜਾ ਮਗਰੀਆਂ ਪਾ ਪਾ ਕੇ ਖੜਨਦੇ ਨੇ ਤਾਹਨੂੰ ਚੁੱਕ-ਚੁੱਕ ਕੇ ਕੋਈ ਵੀਡੀਓ ਹੈਗੀ ਐ ਕੋਈ ਫੋਟੋ ਹੈਗੀ ਆ ਹੈਗੀ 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 ਆ ਆ ਗੱਲ ਕਰੋ ਨਾ ਮੈਂ ਤਾਂ ਕੋਈ ਸਬੂਤ ਪੁੱਛਦਾ ਉਦਾਂ ਨਹੀਂ ਹੀ ਗੱਲ ਬੰਦੇ ਹੈਗੀ ਆ ਸੋਚ ਕੇ ਬੋਲਿਓ ਹਾਂਜੀ ਹੈਗੀ ਵੀਡੀਓ ਠੀਕ ਹਾਂਜੀ ਹਾਂਜੀ ਤੇ ਹੋਰ ਇਹਨਾਂ ਦਾ ਕੀ ਨੁਕਸਾਨ ਹੋਇਆ ਹੋਰ ਦੁਕਾਨ ਇਹਨਾਂ ਦੀ ਕਰਿਆਨੇ ਦੀ ਇਹਨਾਂ ਦੀ ਹਾਂਜੀ ਇਹਨਾਂ ਦੀ ਜਿਹੜੀ ਲੁੱਟ ਕੇ ਖੜੀ ਹੋਣਾ ਕਰਿਆਨੇ ਦੀ ਦੁਕਾਨ ਹੀ ਭਾਵੇਂ ਜਿੰਨੂੰ ਮਰਜ਼ੀ ਕੋਸ ਸਕਦੇ ਪਿੰਚ ਉਹਦਾ ਸਮਾਨ ਵੀ ਖੜਿਆ ਉਹਨਾਂ ਨੇ ਹਾਂਜੀ ਉਹਦਾ ਵੀ ਖੜਿਆ ਜੋ ਵੀ ਹੁੰਦਾ ਵੀ ਸਵਦਾ ਖਾਂਡ ਪਤੀ ਤੀਕਰ ਜਿੰਨਾ ਵੀ ਕਰਾਂਦੇ ਖਰਚੇ ਹੁੰਦੇ ਆ ਹਲਦੀ ਦਾ ਸਾਰਾ ਤੇਰਾ ਕੀ ਨਾਮ ਵੀਰੇ ਮੇਰਾ ਨਾਮ ਪ੍ਰਧਾਨ ਸਿੰਘ ਆ ਪ੍ਰਧਾਨ ਸਿੰਘ ਜਦੋਂ ਹਮਲਾ ਹੋਇਆ ਜਦੋਂ ਲੜਾਈ ਹੋਈ ਆ ਤੂੰ ਕਿੱਥੇ ਸੀਗਾ ਮੈਂ ਆਪਣੇ ਸੌਰਿਆਂ ਸੀ ਯਾਰ ਤੂੰ ਹੀ ਮਤਲਬ ਤੂੰ ਹੈ ਨਹੀਂ ਸੀ ਇੱਥੇ ਨਾ ਮੈਂ ਨਹੀਂ ਆਇਆ ਜਦੋਂ ਲੜਾਈ ਹੋਈ ਮੈਂ ਕਿਨੇ ਆਗਾ ਮੈਂ ਆਪਣੇ ਸੌਰਿਆਂ ਸੀ ਤੇ ਜੇ ਸੌਰਿਆਂ ਨੂੰ ਆਪਾਂ ਪੁੱਛੀਏ ਕਿ ਬੰਦਾ ਇੱਥੇ ਉਹ ਕਹਿਣਗੇ ਕਿ ਬੰਦਾ ਇੱਥੇ ਆ ਹਾਂ ਫੁੱਲ ਗਵਾਈ ਦੇਣਗੇ ਇਹ ਵੀ ਵੇਖ ਲੈ ਮੋਬਾਈਲ ਲੋਕੇਸ਼ਨ ਵੀ ਨਿਕਲ ਆਉਣੀ ਹਾਂ ਹਾਂ ਫੁੱਲ ਗਵਾਈ ਦੇਣਗੇ ਮੋਬਾਈਲ ਲੋਕੇਸ਼ਨ ਨਿਕਲ ਆਉਣੀ ਏ ਕੋਈ ਨਹੀਂ ਤੂੰ ਉੱਥੇ ਨਹੀਂ ਸੀਗਾ ਨਹੀਂ ਸਰ ਅੱਛਾ ਹੋਰ ਮਤਲਬ ਤੁਹਾਡੂ ਤੁਸੀਂ ਕਹਿਣ ਦੇ ਕਿ ਤੁਹਾਡਾ ਨਾਮ ਵਿੱਚ ਝੂਠਾ ਰੱਖਿਆ ਗਿਆ ਪਰਚੇ ਦੇ ਵਿੱਚ ਨਯਾਜ਼ ਇਹਨਾਂ ਨਾਮ ਰੱਖਿਆ ਝੂਠਾ ਨਯਾਜ਼ ਹੋਰ ਕੋਈ ਗੱਲ ਕਹਿਣਾ ਹੋਰ ਕਿਸ ਦਾ ਨਯਾਜ਼ ਹੈਗਾ ਵਿੱਚ ਹੋਰ ਨਯਾਜ਼ ਤੁਹਾਡੇ ਕਹਿਣ ਅਨੁਸਾਰ ਮੇਰੇ ਨਹੀਂ ਤੁਹਾਡੇ ਕਹਿਣ ਅਨੁਸਾਰ ਹੋਰ ਕੋਈ ਹੈਗਾ ਨਯਾਜ਼ ਮੇਰੇ ਨਯਾਜ਼ ਮੇਰੇ ਭਰਾ ਦਾ ਵੀ ਇਹਨਾਂ ਨਯਾਜ਼ ਨਾਮ ਰੱਖਿਆ ਪਰਮਜੀਤ ਸਿੰਘ ਅੱਛਾ ਅੱਛਾ ਉਹ ਹਟਾ ਦੇ ਵਿੱਚ ਮੰਡੀ ਗਿਆ ਸੀ ਅੱਛਾ ਮੰਡੀ ਉਹ ਮੰਡੀ ਵਾਲੇ ਮੁੰਡੇ ਜਿਹੜੇ ਸਾਡੇ ਪਿੰਡੋਂ ਜਾਂਦੇ ਉਹਨਾਂ ਨੂੰ ਵੀ ਪੁੱਛ ਸਕਦੇ ਅੱਛਾ ਹਾਂ ਰਪਿੰਦੀ ਹੋਰ ਕਿਸੇ ਦੀ ਹੋਰ ਕੋਈ ਹੋਇਆਗਾ ਨਹੀਂ ਜਾਇਨਾ ਆ ਦੋ ਤਿੰਨ ਹੀ ਕਹਿਤਾ ਹੋਰ ਕੋਈ ਇਹ ਇਹਨਾਂ ਨੇ ਨਹੀਂ ਜਾਣੀ ਦੋਹਾਂ ਦਾ ਅੱਛਾ ਮਤਲਬ ਇਹ ਹੈ ਹੀ ਨਹੀਂ ਸੀ ਇੱਥੇ ਇਹ ਘਰੇ ਹੈ ਹੀ ਨਹੀਂ ਤੇ ਫਿਰ ਜਦੋਂ ਉੱਥੋਂ ਹਮਲਾ ਹੋਇਆ ਤਾਂ ਕਿੰਨੇ ਕ ਵਜੇ ਦੀ ਗੱਲ ਸੀ 3 ਵਜੇ ਤੋਂ ਸ਼ੁਰੂ ਕਰਤਾ ਇਹਨਾਂ ਦਿਨੇ 3 ਵਜੇ ਤੇ ਕਿੰਨੇ ਵਜੇ ਤੱਕ ਚੱਲਦਾ ਰਿਹਾ ਹਮਲਾ ਇਹ ਨਾਲ 1 2 ਵਜੇ ਤੀਕਰ ਚੱਲਦਾ ਰਿਹਾ ਰਾਤ ਦੇ ਹਾਂ ਤੇ ਤੁਸੀਂ ਪੁਲਿਸ ਨੂੰ ਸੂਚਿਤ ਨਹੀਂ ਕੀਤਾ ਬਈ ਪੁਲਿਸ ਨੂੰ ਬਹੁਤ ਜ਼ਿਆਦਾ ਫੋਨ ਲਾਇਏ ਨੇ ਪੁਲਿਸ ਕੋਈ ਨਹੀਂ ਕਦੇ ਕਹਿੰਦੇ ਹਾੜਾ ਹੁੰਦਿਆ ਕਦੇ ਕਹਿੰਦੇ ਕੁਛ ਇਹ ਪੁਲਿਸ ਕਹੇ ਨੇ ਨਹੀਂ ਕਾਰਵਾਈ ਕੋਈ ਵੀ ਕੀਤੀ ਹੈਗੀ ਠੀਕ ਹੈ ਜੀ ਹਾਂਜੀ ਠੀਕ ਕੀ ਨਾਂਜ ਕੈਂਟ ਅੱਛਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਚੌਲੇ ਆਪੇ ਸਾਡੇ ਲੜਕਾ ਨਹੀਂ ਇੱਥੇ ਹੈਗਾ ਗੱਟ ਕੀ ਨਾਂ ਆਉਂਦਾ ਸੱਤ ਵੀਰ ਸੱਤ ਵੀਰ ਸੱਤ ਵੀਰ ਉਹ ਹੈ ਨਹੀਂ ਸੀ ਹਾਂ ਨਹੀਂ ਹੈ ਕਿੱਥੇ ਸੀ ਵੀਰ ਉਹ ਗੱਠਿਆਂ ਤੇ ਗਿਆ ਇਕੱਠਿਆਂ ਤੇ ਐਵੇਂ ਨਜਾਇਜ਼ੀ ਲੜਾਈ ਝਗੜੇ ਚ ਹੈਗਾ ਹੀ ਨਹੀਂ ਨਾਮ ਨਜਾਇਜ਼ ਆ ਉਹਦਾ ਨਜਾਇਜ਼ ਤੇ ਜੇ ਤੁਸ ਪੁੱਛ ਪੜਤਾਲ ਕਰੀਏ ਕਿ ਤੁਹਾਡਾ ਮੁੰਡਾ ਤੇ ਹੈਗਾ ਹੀ ਕਿ ਨਹੀਂ ਹੈਗਾ ਕਰ ਲਿਓ ਜਿੱਥੇ ਮਰਜੀ ਨਹੀਂ ਹੈਗਾ ਹੀ ਨਹੀਂ ਅੱਛਾ ਹੈ ਨਹੀਂ ਗੀ ਤੇ ਪਹਿਲੀ ਤੁਹਾਡੇ ਕੀ ਨਾਮ ਜੀ ਬਲਵਿੰਦਰ ਦਾ ਬਲਵਿੰਦਰ ਗੋਜੀ ਤੁਸੀਂ ਕੀ ਕਹਿਣਾ ਚਾਹੁੰਦੇ ਆਂ ਅਸੀਂ ਚਾਹੁੰਦੇ ਆ ਸਾਡੇ ਨਜਾਇਜ਼ ਉੱਤੇ ਪਰਤਿਆਂ ਦੇ ਨਾਮ ਰੱਖੇ ਗਏ ਨਜਾਇਜ਼ ਜਿਹੜਾ ਨਾਮ ਰੱਖੇ ਗਏ ਨਾ ਸਾਡੇ ਲੜਾਈ ਕਰਨ ਦੇ ਨਾ ਨਜਾਇਜ਼ ਇਹ 2 ਮਹੀਨੇ ਹੋ ਗਏ ਘਰੋਬਾਰ ਹੀ ਡੋਕਦੇ ਹੈਗੇ ਇਹ ਤਾਂ ਐਸਾ ਹੀ ਸਾਡੇ ਨਾਲ ਹੋਣਾ ਤੇ ਇਹ ਕਿਸੇ ਦਾ ਘਰ ਜਿੱਥੇ ਰਹਿੰਦੇ ਹੋ ਕਿਸ ਦੇ ਘਰ ਤੇ ਗੱਲ ਕਿ ਕਿਸ ਦੇ ਘਰ ਤੇ ਆਪਣਾ ਘਰ ਫਦਰੇ ਆਪਾਂ ਕਿਸ ਦੇ ਘਰ ਲੁੱਕਦੇ ਫਿਰਦੇ ਬੰਦੇ ਸਾਡੇ ਰਾਤ ਦਿਨ ਬਾਹਰ ਸੰਦੇ ਤਾਂ ਇਹ ਘਰ ਸੌਕੇ ਨਹੀਂ ਵੇਖੀ ਦਾ ਝਗੜਾ ਇਹ ਨਾ ਗਵਾਂਡੀਆਂ ਦਾ ਨਜਾਇਜ਼ ਨਜਾਇਜ਼ ਰੱਖੇ ਘੇ ਵਿੱਚ ਜੀ ਤੁਸੀਂ ਹੈ ਹੀ ਨਹੀਂ ਮੱਲੋ ਅਸੀਂ ਵਿੱਚ ਹੈ ਹੀ ਨਹੀਂ ਸਾਡੇ ਬੰਦੇ ਕੰਮ ਬਾਹਰ ਅੰਦਰ ਕਰਦੇ ਜੋ ਪੁਲਸ ਆਈ ਹੈ ਫੇਰ ਸਾਡਾ ਬੰਦਾ ਨਠਾ ਹਨ ਤਾਂ ਪਰਮ ਨਹੀਂ ਝਗੜਾ ਹੋਇਆ ਕਰੀ ਹੋਇਆ ਹੱਥ ਜੋੜ ਦੇਦੇ ਨੇ ਉਹਦੇ ਬਹੁਤ ਜ਼ਿਆਦੀ ਹੱਥਾਂ ਮੇਤੀਆਂ ਨਹੀਂ ਗੱਲ ਸੁਣੀ ਸਾਡੀ ਆ ਥੱਕਾ ਐਂਦਾ ਜੋੜਦੇ ਜਿੰਦੀ ਤੂੰ ਹਟ ਜਾ ਨਾ ਝਗੜਾ ਕਰ ਲੜਾਈ ਬੜੀ ਵੱਡੀ ਹੁੰਦੀ ਝਗੜੇ ਨਾ ਕਰ ਠੀਕ ਇਹਨੇ ਹੱਥਾ ਜੋੜਿਆ ਨੇ ਮੇਰੇ ਬੰਦੇ ਦੇ ਨਹੀਂ ਮੈਂ ਤੱਲ ਵੇਖਿਆ ਇਹਨੇ ਝਗੜੇ ਕਿਤੇ ਨਜਾਇਜ਼ ਫੇਰਾੜਾ ਬੰਦਾ ਵਿੱਚ ਰੱਖਿਆ ਹੁਣ ਐਂਡ ਤੇ ਕੀ ਮੰਗ ਕਰਦੇ ਹੋ ਆਹੀ ਮੇਰ ਮਜੂਰੀ ਕਰੀ ਅੱਛਾ ਪੈਂਦੀ ਤੂੰ ਹੁਣੇ ਕਿਹਾ ਕਿ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਵੀਡੀਓ ਹੈਗੇ ਆ ਤੇ ਤੁਸੀਂ ਉਹ ਵੀਡੀਓ ਕਿੱਥੋਂ ਆਈ ਤੁਹਾਡੇ ਕੋਲ ਵੇੜਾ ਦਾ ਕੈਮਰੇ ਦੇ ਵਿੱਚ ਆਉਂਦਾ ਹੀ ਅੱਛਾ ਸਾਡੇ ਘਰ ਦੇ ਉੱਤੇ ਤੇ ਸਿੱਦੇ ਘਰ ਹੱਥ ਜੋੜੇ ਆ ਪਰ ਇਹ ਨਹੀਂ ਮੰਨੇ ਆ ਕਿ ਮੰਗ ਆਪਣੇ ਘਰਾਂ ਨੂੰ ਲੈ ਜਾਓ ਸਾਡੇ ਘਰ ਧਮਕੀਆਂ ਵੀ ਦਿੰਦੇ ਆਂ ਕੁੜੀਆਂ ਇਹਨਾਂ ਦੀਆਂ ਚੁੱਕੜੀਆਂ ਆ ਅੱਛਾ ਆਈਆਂ ਕਹਿਣੀਆਂ ਕੁੜੀਆਂ ਆੜੀ ਕੋਈ ਗਲਤੀ ਨਹੀਂ ਆੜ ਕਿੜ ਗਲ ਕੁੜੀਆਂ ਚੁੱਕੜੀਆਂ ਨਾ ਸਾਡੇ ਘਰ ਦਿੱਤੇ ਆ ਮੈਂ ਕੱਲੀ ਹੰਕਾਰ ਨਾ ਮੇਰਾ ਬੰਦਾ ਹੀ ਘਰ ਹੀ ਹੱਥ ਜੋੜਦੇ ਜੋ ਮੰਗ ਲੈ ਆਇਓ ਘਰ ਨੂੰ ਪਰ ਨਹੀਂ ਇਹ ਗਏ ਘਰਾਂ ਉਹ ਵੀਡੀਓ ਤੁਸੀਂ ਕੈਮਰੇ ਤੋਂ ਕਢਾਈ ਆ ਹਾਂ ਕੈਮਰੇ ਤੋਂ ਕਢਾਈ ਲੱਗੇ ਕਿਸੇ ਦਾ ਕਿ ਤੁਹਾਡਾ ਆਪਣਾ ਕੈਮਰਾ ਲੱਗੇ ਕਿਸ ਦਾ ਕੈਮਰਾ ਠੀਕ ਹੈ ਜੀ ਮਤਲਬ ਉਥੋਂ ਵੀਡੀਓ ਕਢਾਈ ਤੁਸੀਂ ਉਹ ਤਾਂ ਵੀਡੀਓ ਕਢਾਈ ਮੰਗਾਈ ਹੈ ਨਾ ਜਰੂਰ ਹੈ ਠੀਕ ਹੈ ਸਬੂਤ ਹੈਗਾ ਮੈਂ ਤੁਹਾਡੇ ਕੋਲ ਸਬੂਤ ਹੈਗਾ ਮੇਰੇ ਬੰਦੇ ਨੇ ਮਗਰ 12 ਜਾਣੇ ਡਾਤਰ ਲੈ ਕੇ ਚੜੇ ਡਰਮ ਦੇ ਵਾਲੇ ਜਾ ਕੇ ਲੁਗਿਆਏ ਠੀਕ ਹੈ ਮੰਗ ਪੂਰੀ ਹੈ ਮਗਰ ਕਿਹੜੀ ਫੇਰੀ ਠੀਕ ਹੈ ਧੰਨਵਾਦ ਚਲੋ ਐਂਡ ਤੇ ਪੰਜ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਕੀ ਮੰਗ ਸਾਡੇ ਬੰਦੇ ਆ ਨੇ ਜਿਹੜੇ ਨਾਂ ਕੱਢੇ ਜਾਣ ਅੱਛਾ ਜੀ ਤੇ ਸਾਨੂੰ ਹਿਸਾਬ ਜਿਹੜਾ ਹਿਸਾਬ ਸਾਡਾ ਬਰਾਬਰ ਹੋ ਜੇ ਸਾਡੇ ਨਾਲ ਕੋਈ ਝਗੜਾ ਝਗੜਾ ਨਹੀਂ ਹੈਗਾ ਅੱਛਾ ਨਹੀਂ ਝਗੜੇ ਕਰਨ ਜੋਗ ਨਹੀਂ ਆ ਠੀਕ ਹੈ ਤੇ ਇਹਨਾਂ ਜਿਹੜੇ ਬੱਚੇ ਨਾਂ ਰੱਖਦੇ ਨੇ ਜੀ